ਸਾਡਾ ਬੱਚਾ, ਛੋਟਾ ਜਿਹਾ ਬੱਚਾ, ਚਾਰ ਬੱਚੇ ਪੰਜਾਬ ਦੇ ਅੱਜ ਫਲਾਇੰਗ ਅਫਸਰ ਜਿਹੜੇ ਸਿਲੈਕਟ ਹੋਏ ਆ, ਇਸ ਪਿੰਡ ਦੇ ਸੂਫੀਆਂ ਦੇ ਮੌਜੂਦਾ ਸਰਪੰਚ ਸਾਹਿਬ ਦਾ ਬੇਟਾ। ਸੋ ਮੈਂ ਇਹਨੂੰ ਵਧਾਈ ਦਿੱਤੀ ਹੈ। ਸਿੱਖੀ ਸਰੂਪ ਦੇ ਵਿੱਚ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਕੁੜੀਆਂ ਮੁੰਡੇ ਆ, ਸਭ ਨੂੰ ਮਿਹਨਤ ਕਰਨੀ ਚਾਹੀਦੀ ਆ। ਇੱਥੇ ਹੀ ਸਾਰਾ ਕੁਝ ਮਿਲਦਾ।
ਦੇ ਅੱਜ ਬੱਚੇ ਨੂੰ ਸਨਮਾਨਿਤ ਕੀਤਾ।
ਇਹ ਬਿਲਕੁਲ ਆਪਾਂ ਭਾਰਤ ਪਾਕਿਸਤਾਨ ਬਾਰਡਰ ਦੇ ਕੰਢੇ ਤੇ ਸੂਫੀਆ ਪਿੰਡ ਹੈ, ajnala ਹਲਕੇ ਦੇ ਵਿੱਚ, ਉੱਥੇ ਖੜੇ ਆ। ਅੱਜ ਸਾਡਾ ਬੱਚਾ, ਛੋਟਾ ਜਿਹਾ ਬੱਚਾ, ਚਾਰ ਬੱਚੇ ਪੰਜਾਬ ਦੇ ਅੱਜ ਫਲਾਇੰਗ ਅਫਸਰ ਜਿਹੜੇ ਸਿਲੈਕਟ ਹੋਏ ਆ Airforce ਦੇ ਵਿੱਚ, ਉਹਨਾਂ 'ਚ ਇੱਕ ਸਾਡਾ ਪੁੱਤਰ ਸਿਲੈਕਟ ਹੋਇਆ, ਇਸ ਪਿੰਡ ਦੇ ਸੂਫੀਆਂ ਦੇ ਮੌਜੂਦਾ ਸਰਪੰਚ ਸਾਹਿਬ ਦਾ ਬੇਟਾ। ਸੋ ਮੈਂ ਇਹਨੂੰ ਵਧਾਈ ਦਿੱਤੀ ਹੈ ਔਰ ਇਹਨੂੰ ਕਿਹਾ ਕਿ ਸਰਕਾਰ ਵੱਲੋਂ ਕਿਸੇ ਕਿਸਮ ਦੀ ਲੋੜ ਹੋਵੇ, ਕਿਸੇ ਕਿਸਮ ਦੀ ਹੈਲਪ ਦੀ ਲੋੜ ਹੋਵੇ ਤਾਂ ਇਹਦੀ ਹੈਲਪ ਕਰਾਂਗੇ। ਬਹੁਤ ਮਨ ਖੁਸ਼ ਹੋ।
ਲੱਗਦਾ ਪੰਜਾਬ ਦੇ ਨੌਜਵਾਨਾਂ ਨੂੰ ਸੇਧ ਲੈਣੀ ਚਾਹੀਦੀ।
ਸੇਧ ਲੈਣੀ ਚਾਹੀਦੀ ਹੈ।
ਗੁਰਸਿੱਖ ਬੱਚਾ।
ਬਿਲਕੁਲ, ਦੇਖੋ, ਸਿੱਖੀ ਸਰੂਪ ਦੇ ਵਿੱਚ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਕੁੜੀਆਂ ਮੁੰਡੇ ਆ, ਸਭ ਨੂੰ ਮਿਹਨਤ ਕਰਨੀ ਚਾਹੀਦੀ ਆ। ਇੱਥੇ ਹੀ ਸਾਰਾ ਕੁਝ ਮਿਲਦਾ, ਐਵੇਂ ਬਾਹਰ ਭੱਜਣ ਦੀ ਕੋਈ ਲੋੜ ਨਹੀਂ। ਆਰਾਮ ਨਾਲ ਇੱਥੇ ਪੜ੍ਹੋ। ਦੇਖੋ ਆਪਣੇ ਕਿੰਨੇ ਕੁੜੀਆਂ ਮੁੰਡੇ ਅੱਜ ਕੱਲ੍ਹ ਸਿਲੈਕਟ ਹੋ ਰਹੇ ਆ। ਜੇ ਇਦਾਂ ਦੇ ਬੱਚੇ ਬਾਰਡਰ ਦੇ ਉੱਤੇ ਬੈਠੇ ਸਿਲੈਕਟ ਹੋ ਸਕਦੇ ਤਾਂ ਦੂਜੇ ਕਿਉਂ ਨਹੀਂ ਹੋ ਸਕਦੇ? ਸੋ ਸਭ ਨੂੰ ਮਿਹਨਤ ਕਰਨੀ ਚਾਹੀਦੀ ਹੈ, ਪੜ੍ਹਾਈ ਕਰਨੀ ਚਾਹੀਦੀ ਹੈ, ਮਿਹਨਤ ਕਰਕੇ ਆਪਣੇ ਟੈਸਟ ਦੇਣੇ ਚਾਹੀਦੇ ਆ। ਐਦਾਂ ਉਹ ਵੀ ਸਿਲੈਕਟ ਹੋਣਗੇ, ਉਹਨਾਂ ਨੂੰ ਜੋਬਾਂ ਮਿਲਣਗੀਆਂ। ਪੰਜਾਬ ਦੇ ਵਿੱਚ ਵੀ ਮਾਨ ਸਾਹਿਬ ਦੀ ਸਰਕਾਰ ਹਰ ਪੜ੍ਹੇ ਲਿਖੇ ਨੂੰ ਜਿਹੜਾ ਵੀ ਕੋਈ ਟੈਸਟ ਕਲੀਅਰ ਕਰ ਦਿੰਦਾ ਬਿਨਾਂ ਕਿਸੇ ਸਿਫਾਰਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ। ਔਰ ਇਹ ਵੀ ਬੱਚਾ ਬਿਨਾਂ ਪੈਸੇ ਤੋਂ, ਬਿਨਾਂ ਕਿਸੇ ਸਿਫਾਰਸ਼ ਤੋਂ ਆਪਣੀ ਮਿਹਨਤ ਦੇ ਨਾਲ ਸਿਲੈਕਟ ਹੋ ਗਿਆ। ਇਸ ਕਰਕੇ ਸਭ ਨੂੰ ਇਹਦੇ ਤੋਂ ਸਿੱਖਣਾ ਚਾਹੀਦਾ ਆਪਣੇ ਬੱਚੇ। ਬਸ ਸਹੀ ਹੈ।
ਠੀਕ ਹੈ।
ਦੇ ਅੱਜ ਬੱਚੇ ਨੂੰ ਸਨਮਾਨਿਤ ਕੀਤਾ।
ਇਹ ਬਿਲਕੁਲ ਆਪਾਂ ਭਾਰਤ ਪਾਕਿਸਤਾਨ ਬਾਰਡਰ ਦੇ ਕੰਢੇ ਤੇ ਸੂਫੀਆ ਪਿੰਡ ਹੈ, ajnala ਹਲਕੇ ਦੇ ਵਿੱਚ, ਉੱਥੇ ਖੜੇ ਆ। ਅੱਜ ਸਾਡਾ ਬੱਚਾ, ਛੋਟਾ ਜਿਹਾ ਬੱਚਾ, ਚਾਰ ਬੱਚੇ ਪੰਜਾਬ ਦੇ ਅੱਜ ਫਲਾਇੰਗ ਅਫਸਰ ਜਿਹੜੇ ਸਿਲੈਕਟ ਹੋਏ ਆ Airforce ਦੇ ਵਿੱਚ, ਉਹਨਾਂ 'ਚ ਇੱਕ ਸਾਡਾ ਪੁੱਤਰ ਸਿਲੈਕਟ ਹੋਇਆ, ਇਸ ਪਿੰਡ ਦੇ ਸੂਫੀਆਂ ਦੇ ਮੌਜੂਦਾ ਸਰਪੰਚ ਸਾਹਿਬ ਦਾ ਬੇਟਾ। ਸੋ ਮੈਂ ਇਹਨੂੰ ਵਧਾਈ ਦਿੱਤੀ ਹੈ ਔਰ ਇਹਨੂੰ ਕਿਹਾ ਕਿ ਸਰਕਾਰ ਵੱਲੋਂ ਕਿਸੇ ਕਿਸਮ ਦੀ ਲੋੜ ਹੋਵੇ, ਕਿਸੇ ਕਿਸਮ ਦੀ ਹੈਲਪ ਦੀ ਲੋੜ ਹੋਵੇ ਤਾਂ ਇਹਦੀ ਹੈਲਪ ਕਰਾਂਗੇ। ਬਹੁਤ ਮਨ ਖੁਸ਼ ਹੋ।
ਲੱਗਦਾ ਪੰਜਾਬ ਦੇ ਨੌਜਵਾਨਾਂ ਨੂੰ ਸੇਧ ਲੈਣੀ ਚਾਹੀਦੀ।
ਸੇਧ ਲੈਣੀ ਚਾਹੀਦੀ ਹੈ।
ਗੁਰਸਿੱਖ ਬੱਚਾ।
ਬਿਲਕੁਲ, ਦੇਖੋ, ਸਿੱਖੀ ਸਰੂਪ ਦੇ ਵਿੱਚ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਕੁੜੀਆਂ ਮੁੰਡੇ ਆ, ਸਭ ਨੂੰ ਮਿਹਨਤ ਕਰਨੀ ਚਾਹੀਦੀ ਆ। ਇੱਥੇ ਹੀ ਸਾਰਾ ਕੁਝ ਮਿਲਦਾ, ਐਵੇਂ ਬਾਹਰ ਭੱਜਣ ਦੀ ਕੋਈ ਲੋੜ ਨਹੀਂ। ਆਰਾਮ ਨਾਲ ਇੱਥੇ ਪੜ੍ਹੋ। ਦੇਖੋ ਆਪਣੇ ਕਿੰਨੇ ਕੁੜੀਆਂ ਮੁੰਡੇ ਅੱਜ ਕੱਲ੍ਹ ਸਿਲੈਕਟ ਹੋ ਰਹੇ ਆ। ਜੇ ਇਦਾਂ ਦੇ ਬੱਚੇ ਬਾਰਡਰ ਦੇ ਉੱਤੇ ਬੈਠੇ ਸਿਲੈਕਟ ਹੋ ਸਕਦੇ ਤਾਂ ਦੂਜੇ ਕਿਉਂ ਨਹੀਂ ਹੋ ਸਕਦੇ? ਸੋ ਸਭ ਨੂੰ ਮਿਹਨਤ ਕਰਨੀ ਚਾਹੀਦੀ ਹੈ, ਪੜ੍ਹਾਈ ਕਰਨੀ ਚਾਹੀਦੀ ਹੈ, ਮਿਹਨਤ ਕਰਕੇ ਆਪਣੇ ਟੈਸਟ ਦੇਣੇ ਚਾਹੀਦੇ ਆ। ਐਦਾਂ ਉਹ ਵੀ ਸਿਲੈਕਟ ਹੋਣਗੇ, ਉਹਨਾਂ ਨੂੰ ਜੋਬਾਂ ਮਿਲਣਗੀਆਂ। ਪੰਜਾਬ ਦੇ ਵਿੱਚ ਵੀ ਮਾਨ ਸਾਹਿਬ ਦੀ ਸਰਕਾਰ ਹਰ ਪੜ੍ਹੇ ਲਿਖੇ ਨੂੰ ਜਿਹੜਾ ਵੀ ਕੋਈ ਟੈਸਟ ਕਲੀਅਰ ਕਰ ਦਿੰਦਾ ਬਿਨਾਂ ਕਿਸੇ ਸਿਫਾਰਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ। ਔਰ ਇਹ ਵੀ ਬੱਚਾ ਬਿਨਾਂ ਪੈਸੇ ਤੋਂ, ਬਿਨਾਂ ਕਿਸੇ ਸਿਫਾਰਸ਼ ਤੋਂ ਆਪਣੀ ਮਿਹਨਤ ਦੇ ਨਾਲ ਸਿਲੈਕਟ ਹੋ ਗਿਆ। ਇਸ ਕਰਕੇ ਸਭ ਨੂੰ ਇਹਦੇ ਤੋਂ ਸਿੱਖਣਾ ਚਾਹੀਦਾ ਆਪਣੇ ਬੱਚੇ। ਬਸ ਸਹੀ ਹੈ।
ਠੀਕ ਹੈ।